ਹਾਂਜੀ ਦੋਸਤੋ, ਅੱਜ ਆਪਾਂ ਚੱਲੇ ਮੋਗਾ ਸਮਾਧ ਭਾਈ ਪਿੰਡ ਕਬੱਡੀ ਕੱਪ ਤੇ। ਨਾਲ ਆਪਣੇ ਜਾ ਰਿਹਾ ਆਪਣਾ ਭਰਾ ਹੈਰੀ। ਆਟੋ ਲੈ ਕੇ ਆਪਾਂ ਪਹੁੰਚ ਗਏ ਲੁਧਿਆਣਾ ਰੇਲਵੇ ਸਟੇਸ਼ਨ ਤੇ। ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚ ਕੇ ਆਪਾਂ ਨੇ ਲਿੱਤੀ ਮੋਗੇ ਦੀ ਟਿਕਟਾਂ। ਟ੍ਰੇਨ ਆਪਣੀ ਪਲੇਟਫਾਰਮ ਤੇ ਖੜੀ ਸੀ। ਟ੍ਰੇਨ ਦੇ ਵਿੱਚ ਆਪਾਂ ਨੂੰ ਮਿਲ ਗਈ ਸੀ ਵਿੰਡੋ ਸੀਟ। ਥੋੜੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਮੋਗਾ। ਮੋਗਾ ਰੇਲਵੇ ਸਟੇਸ਼ਨ ਤੋਂ ਆਪਣਾ ਭਰਾ ਗੁਰੀ ਬਾਈ ਆਪਾਂ ਨੂੰ ਆ ਗਿਆ ਸੀ ਲੈਣ। ਥੋੜੀ ਦੇਰ ਬਾਅਦ ਆਪਾਂ ਪਹੁੰਚ ਗਏ ਸਮਾਧ ਭਾਈ ਕਬੱਡੀ ਕੱਪ ਤੇ। ਕਬੱਡੀ ਕੱਪ ਤੇ ਮਿਲੇ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ। ਫਿਰ ਕਰਾਈ ਆਪਾਂ ਨੇ ਬਾਈਆਂ ਨਾਲ ਫੋਟੋਆਂ, ਚਾਹ ਪੀ ਕੇ ਫਿਰ ਕੀਤੇ ਆਪਣੇ ਕੱਪੜੇ ਚੇਂਜ, ਫਿਰ ਕੀਤਾ ਬੋਡੀ ਨੂੰ ਚੰਗੀ ਤਰ੍ਹਾਂ ਵਾਰਮ ਅਪ। ਫਿਰ ਚਲੇ ਗਏ ਆਪਾਂ ਗਰਾਊਂਡ ਦੇ ਵਿੱਚ ਆਪਣੀ ਗੇਮ ਦਿਖਾਣ। ਸਮਾਧ ਭਾਈ ਦੇ ਕਬੱਡੀ ਕੱਪ ਤੇ ਆਪਣੀ ਲੱਗੀ ਲੋਕਾਂ ਨੂੰ ਗੇਮ ਬਹੁਤ ਵਧੀਆ ਤੇ ਗੇਮ ਤੁਸੀਂ ਮੇਰੀ ਦੇਖ ਸਕਦੇ ਹੋ। ਸਟੰਟ ਆਪਣੇ ਹੋਏ ਬਹੁਤ ਵਧੀਆ ਤੇ ਲੋਕਾਂ ਨੇ ਵਧੀਆ ਕਰਿਆ ਆਪਾਂ ਨੂੰ ਪਿਆਰ ਤੇ ਕੀਤਾ ਬਹੁਤ ਵਧੀਆ ਸਨਮਾਨ। ਸਟੰਟ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਮੈਂ ਵੀ ਇਸ ਏਰੀਏ ਦੇ ਵਿੱਚ ਪਹਿਲੀ ਵਾਰ ਆਇਆ ਸੀ ਤਾਂ ਮੈਨੂੰ ਮੌਕਾ ਮਿਲਿਆ ਇਹ ਕਬੱਡੀ ਕੱਪ ਤੇ ਆ ਕੇ। ਗੁਰਦੀਪ ਸ਼ਰਮਾ, ਬੱਬੂ ਸੰਧੂ ਤੇ ਜੈਕਸ ਪੀਜ਼ਾ ਕੈਫੇ ਵੱਲੋਂ ਆਪਣਾ ਕੀਤਾ ਇਕਵੰਜਾ ਸੌ ਰੁਪਏ ਨਾਲ ਕਬੱਡੀ ਕੱਪ ਤੇ ਸਨਮਾਨ। ਫਿਰ ਵਾਪਿਸ ਚੱਲੇ ਆਪਣੇ ਘਰ। ਕਿਵੇਂ ਲੱਗਿਆ ਵਲੋਗ?